ਸਤਿ ਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ 112 ਸਾਲਾਂ ਦੇ ਬਾਅਦ ਇਤਿਹਾਸ ਦੇ ਵਿੱਚ 23 ਮਾਰਚ 2025 ਨੂੰ ਬਹੁਤ ਹੀ ਵੱਡਾ ਸੂਰਜ ਗ੍ਰਹਿਣ ਲੱਗਣ ਵਾਲਾ ਹੈ ਤੇ ਇਸ ਸੂਰਜ ਗ੍ਰਹਿਣ ਦੇ ਮੌਕੇ ਤੇ ਕਿਹੜੀਆਂ ਰਾਸ਼ੀਆਂ ਹੋਣ ਵਾਲੀਆਂ ਹਨ ਕਰੋੜਪਤੀ ਅਤੇ ਕੀ ਕੀ ਤੁਹਾਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਕਿਸ ਸਮੇਂ ਇਹ ਸੂਰਜ ਗ੍ਰਹਿਣ ਲੱਗੇਗਾ ਕਿਸ ਸਮੇਂ ਇਸ ਦੀ ਸਮਾਪਤੀ ਹੋਵੇਗੀ ਤੇ ਸੂਰਜ ਗ੍ਰਹਿਣ ਦੇ ਮੌਕੇ ਤੇ ਤੁਸੀਂ ਕਿਹੜਾ ਕੰਮ ਕਰਨਾ ਹੈ ਤੇ ਕਿਹੜਾ ਬਿਲਕੁਲ ਵੀ ਨਹੀਂ ਕਰਨਾ ਤੇ ਸੂਰਜ ਗ੍ਰਹਿਣ ਕਿਸ ਜਗ੍ਹਾ ਤੇ ਲੱਗਣ ਵਾਲਾ ਹੈ ਸੋ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਸੂਰਜ ਦੇਵ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਸੂਰਜ ਦੇਵ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ ਦੋਸਤੋ 112 ਸਾਲਾਂ ਦੇ ਬਾਅਦ 29 ਮਾਰਚ ਦੈਨ ਸ਼ਨੀਵਾਰ ਦੇ ਦਿਨ ਲੱਗਣ ਜਾ ਰਿਹਾ ਹੈ ਸੂਰਜ ਗ੍ਰਹਿਣ ਇਹ ਬਹੁਤ ਹੀ ਭਿਆੰਕਾ ਸੂਰਜ ਗ੍ਰਹਿਣ ਹੈ ਇਹ ਸੂਰਜ ਗ੍ਰਹਿਣ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਹੋਣ ਵਾਲਾ ਹੈ ਜਿਸ ਦੇ ਨਾਲ ਇਹਨਾਂ ਸ਼ੇ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ ਜਿਵੇਂ ਹੀ ਸੂਰਜ ਚਮਕੇਗਾ ਉਵੇਂ ਹੀ ਇਹਨਾਂ ਰਾਸ਼ੀ ਵਾਲਿਆਂ ਦੀ ਕਿਸਮਤ ਚਮਕੇਗੀ ਤੇ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਦੇ ਹੋਗੇ ਤਾਂ ਸੂਰਜ ਦੇਵਤੇ ਕਿਰਪਾ ਤੁਹਾਡੇ ਤੇ ਹੋ ਜਾਵੇਗੀ ਤੇ ਮਾੜਾ ਪ੍ਰਭਾਵ ਕੋਈ ਵੀ ਨਹੀਂ ਪਾਵੇਗਾ ਦੋਸਤੋ ਇਹ 6 ਰਾਸ਼ੀ ਵਾਲੇ ਤਾਂ ਹੁਣ ਮਠਿਆਈ ਵੰਡਣ ਲਈ ਹੋ ਜਾਓ ਤਿਆਰ ਕਿਉਂਕਿ ਇਹਨਾਂ ਦਾ ਸਹਿਯੋਗ ਪੌਧੀ ਵਧੀਆ ਤੇ 112 ਸਾਲਾਂ ਦੇ ਬਾਅਦ ਪਨ ਰਿਹਾ ਹੈ ਜੋ ਕਿ ਇਹਨਾਂ ਦੀ ਕਿਸਮਤ ਨੂੰ ਚਮਕਾ ਦੇਵੇਗਾ ਇਹ ਸੂਰਜ ਗ੍ਰਹਿ ਦੇ ਮੌਕੇ ਇਹੋ ਜਈਆਂ ਕਿਹੜੀਆਂ 6 ਖੁਸ਼ ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਚਮਕਣ ਵਾਲੀ ਹੈ ਇਹਨਾਂ 6 ਰਾਸ਼ੀ ਵਾਲਿਆਂ ਨੂੰ ਆਪਣੀ ਜ਼ਿੰਦਗੀ ਵਿੱਚ ਤਾਂ ਦੌਲਤ ਐਸ਼ੋ ਆਰਾਮ ਵਾਲੀ ਜ਼ਿੰਦਗੀ ਪ੍ਰਾਪਤ ਹੋਵੇਗੀ ਜਿ세 ਆਉਣ ਦੇ ਨਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੁਣ ਕੋਈ ਵੀ ਦੁੱਖ ਕਸ਼ਟ ਦਿਲਦਰ ਨਹੀਂ ਰਹੇਗਾ ਜੋਤਿਸ਼ਾਸਤ ਦੇ ਅਨੁਸਾਰ ਇਹਨਾਂ ਦੀ ਹੁਣ ਕਿਸਮਤ ਚਮਕ ਜਾਵੇਗੀ ਨਾਲੇ ਨਾਲ ਇਨਾਂ ਸਾਰੇ ਹੀ ਗ੍ਰਹਾਂ ਦੇ ਬਹੁਤ ਹੀ ਇਹਨਾਂ ਨੂੰ ਖੁਸ਼ੀਆਂ ਦੇਣ ਵਾਲੇ ਹਨ ਜਿਸ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਹੁਣ ਮੁਸੀਬਤਾਂ ਦਾ ਖਾਤਮਾ ਹੋ ਜਾਵੇਗਾ ਤੇ ਬਸ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ ਸੂਰਜ ਗ੍ਰਹਿ ਦਾ ਤੁਰੰਤ ਬਾਅਦ ਇਹਨਾਂ ਦੀ ਜ਼ਿੰਦਗੀ ਵਿੱਚ ਤਾਨ ਦੀ ਵਰਕਾ ਹੋ ਜਾਵੇਗੀ ਇਹਨਾਂ ਨੂੰ ਤੁਹਾਨੂੰ ਪ੍ਰਾਪਤੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਉਹ ਮੁਸ਼ਕਲਾਂ ਹੁਣ ਖਤਮ ਹੋ ਜਾਣਗੀਆਂ ਸੂਰਜ ਗ੍ਰਹਿਣ ਤੋਂ ਤੁਰੰਤ ਬਾਅਦ ਇਹ ਰਾਸ਼ੀ ਵਾਲੇ ਜਿਹੜਾ ਕੋਈ ਵੀ ਫੈਸਲਾ ਆਪਣੀ ਜ਼ਿੰਦਗੀ ਦਾ ਜਾਂ ਆਪਣੇ ਵਪਾਰ ਪ੍ਰਤੀ ਲੈਣਾ ਚਾਹੁੰਦੇ ਹਨ ਇਹਨਾਂ ਨੂੰ ਉਸ ਵਿੱਚ ਵਾਦਾ ਹੀ ਵਾਦਾ ਮਿਲਣ ਵਾਲਾ ਹੈ Hindu Panchang ਦੇ ਅਨੁਸਾਰ ਇਹਨਾਂ ਨੂੰ ਸੂਰਜ ਗ੍ਰਹਿਣ ਤੋਂ ਬਾਅਦ ਤਾਂ ਦੀ ਤਾਂ ਲਾਭ ਦੀ ਪ੍ਰਾਪਤੀ ਤੋਂ ਕੋਈ ਵੀ ਵਿਨਾਤਾ ਹੁਣ ਰੋਕ ਨਹੀਂ ਸਕਦਾ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ ਕਿ ਨੱਤੇ ਮਾਚਨੋ ਸੂਰਜ ਗ੍ਰਹਿਣ ਕਿੰਨੇ ਵਜੇ ਸ਼ੁਰੂ ਹੋਵੇਗਾ ਐਸਾ ਸੂਤਕ ਕਾਲ ਕਿੰਨੇ ਵਜੇ ਲੱਗ ਜਾਵੇਗਾ ਨਾਲ ਹੀ ਨਾਲ ਇਸ ਦੀ ਸਮਾਪਤੀ ਕਿੰਨੇ ਸਮੇਂ ਤੇ ਹੋਵੇਗੀ ਨਾਲ ਹੀ ਨਾਲ ਤੁਹਾਨੂੰ ਇਹ ਵੀ ਇਸ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ ਕਿ ਜੇਕਰ ਸੂਰਜ ਗ੍ਰਹਿਣ ਦੇ ਮੌਕੇ ਤੁਸੀਂ ਉਹ ਸਾਡੇ ਉਹ ਸਾਰੇ ਦੱਸੇ ਹੋਏ ਉਪਾਅ ਕਰ ਲੈਂਦੇ ਹੋ ਤਾਂ ਕਿਵੇਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ ਨਾਲ ਹੀ ਨਾਲ ਤੁਹਾਨੂੰ ਇਹ ਜਾਣਕਾਰ ਵੀ ਦੇਵਾਂਗੇ ਕਿ ਸੂਰਜ ਗ੍ਰਹਿਣ ਦੇ ਮੌਕੇ ਉਹ ਕਿਹੜੀਆਂ ਬਹੁਤ ਹੀ ਵੱਡੀਆਂ ਗਲਤੀਆਂ ਹਨ ਜਿਨ੍ਹਾਂ ਨੂੰ ਤੁਸੀਂ ਕਦੇ ਵੀ ਭੁੱਲ ਕੇ ਨਹੀਂ ਕਰਨਾ ਨਹੀਂ ਤਾਂ ਤੁਹਾਨੂੰ ਇਸ ਦਾ ਖਮਾਜਾ ਭੁਗਤਣਾ ਪੈ ਸਕਦਾ ਹੈ ਦੋਸਤੋ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਪਰੇਸ਼ਾਨੀ ਦੇ ਕਾਰਨ ਧਨ ਆਉਣਾ ਬੰਦ ਹੋ ਗਿਆ ਹੈ ਜਾਂ ਤੁਹਾਡਾ ਵਪਾਰ ਠੱਪ ਹੋ ਗਿਆ ਹੈ ਜਾਂ ਤੁਸੀਂ ਸੋਚਦੇ ਹੋ ਕਿ ਤੁਹਾਡੀ ਕਿਸਮਤ ਖਰਾਬ ਹੈ ਜਾਂ ਤੁਹਾਡੇ ਮਨ ਵਿੱਚ ਇਹ ਵਿਚਾਰ ਚੱਲਦਾ ਰਹਿੰਦਾ ਹੈ ਕਿ ਤੁਹਾਡੇ ਉੱਤੇ ਕਿਸੇ ਨੇ ਕੋਈ ਜਾਦੂ ਟੂਣਾ ਕਰਵਾ ਦਿੱਤਾ ਹੈ ਤੁਹਾਡਾ ਕੋਈ ਵੀ ਕੰਮ ਸਮੇਂ ਤੇ ਨਹੀਂ ਹੋ ਰਿਹਾ ਇਹੋ ਜਿਹੇ ਆਪਰੇਸ਼ਨੀਆਂ ਤੋਂ ਛੁਟਕਾਰਾ ਪਾਉਣ ਦੇ ਲਈ ਜੇਕਰ ਤੁਸੀਂ ਸੂਰਜ ਗ੍ਰਹਿਣ ਦੇ ਮੌਕੇ ਸਾਡੇ ਦੱਸੇ ਹੋਏ ਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਸੂਰਜ ਗ੍ਰਹਿਣ ਦੇ ਮੌਕੇ ਸੂਰਜ ਦੇਵ ਤੁਹਾਡੇ ਤੋਂ ਪਸੰਨ ਹੋ ਕੇ ਤੁਹਾਡੇ ਤੇ ਆਪਣੀ ਕਿਰਪਾ ਵਰਸਾ ਦੇਣ ਪੂਰੇ ਵਿਸ਼ਵਾਸ ਦੇ ਨਾਲ ਇਸ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ ਜੀ ਦੋਸਤੋ 2025 ਭਾਗ ਕੇ ਇਸ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਕੋਈ ਮਾਮੂਲੀ ਸੂਰਜ ਗ੍ਰਹਿਣ ਨਹੀਂ ਹੋਵੇਗਾ ਜੋ ਕਿ ਮਾਰਚ ਦੇ ਮਾਸਿਆ ਤੇ ਲੱਗਣ ਵਾਲਾ ਹੈ ਇਹ ਸੂਰਜ ਗ੍ਰਹਿਣ ਉਸ ਵੇਲੇ ਲੱਗਦਾ ਹੈ ਜਦੋਂ ਸੂਰਜ ਦੀਆਂ ਕਿਰਨਾਂ ਜੜੀਆਂ ਹੁੰਦੀਆਂ ਹਨ ਉਹ ਧਰਤੀ ਤੇ ਆਉਣਾ ਇੱਕਦਮ ਬੰਦ ਕਰ ਦਿੰਦੀਆਂ ਹਨ ਇਸ ਸਮੇਂ ਸੂਰਜ ਜਿਹੜਾ ਹੁੰਦਾ ਹੈ ਉਹ ਬਿਲਕੁਲ ਵੀ ਧਰਤੀ ਤੇ ਦਿਖਣਾ ਬੰਦ ਹੋ ਜਾਂਦਾ ਹੈ। ਇਸ ਨਾਲ ਧਰਤੀ ਉਤੇ ਹਨੇਰਾ ਹੀ ਛਾ ਜਾਂਦਾ ਹੈ। ਐਸ ਸਮੇਂ ਚੰਨੀਆਂ ਵਿੱਚ ਦੇਵੀ ਸ਼ਕਤੀਆਂ ਹੁੰਦੀਆਂ ਹਨ ਉਹ ਇੱਕ ਬਸ ਬਰਾਬਰ ਹੋ ਜਾਂਦੀਆਂ ਹਨ। ਇਸ ਸਾਲ ਦਾ ਸੂਰਜ ਗ੍ਰਹਿਣ ਜਿਹੜਾ ਕਿ ਸਭ ਤੋਂ ਪਹਿਲਾ ਸੂਰਜ ਗ੍ਰਹਿਣ ਹੈ ਉਹ 29 ਮਾਰਚ ਨੂੰ 12:00 ਵਜੇ 1 ਮਿੰਟ ਤੇ ਸ਼ੁਰੂ ਹੋ ਜਾਵੇਗਾ। ਇਹ ਜਿਹੜਾ ਸੂਰਜ ਗ੍ਰਹਿਣ ਹੈ ਇਹ ਰਾਤ ਨੂੰ 2:22 ਮਿੰਟ ਤੱਕ ਇਸ ਦਾ ਸਮਾਂ ਹੈ। ਤੇ ਉਦੋਂ ਇਹ ਸਮਾਪਤ ਹੋ ਜਾਵੇਗਾ ਐਸਾ ਸੂਤਕਾਲ 8 ਘੰਟੇ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ ਇਹ ਸੂਰਜ ਕਰੈਣ ਘਟੋ ਘਟ 5 ਘੰਟੇ ਰਹਿਣ ਵਾਲਾ ਹੈ ਇਸ ਸੂਰਜ ਕਰੈਣ ਦਾ ਪ੍ਰਭਾਵ ਭਾਰਤ ਵਿੱਚ ਤਾਂ ਵੇਖਣ ਨੂੰ ਨਹੀਂ ਮਿਲ ਰਿਹਾ ਪਰ ਇਸ ਦੀ ਇੱਕ ਖਖੋਲੀ ਪ੍ਰਕਿਰਿਆ ਹੁੰਦੀ ਹੈ ਕਹਨ ਤੋਂ ਭਾਵ ਕਿ ਇਸ ਦੌਰਾਨ ਕੀਤੇ ਗਏ ਉਪਾਅ ਕਦੇ ਵੀ ਖਾਲੀ ਨਹੀਂ ਜਾਣਗੇ ਉਸ ਉਪਾਅ ਦਾ ਤੁਹਾਨੂੰ ਲਾਭ ਪ੍ਰਾਪਤ ਤਾਂ ਜ਼ਰੂਰ ਹੋਵੇਗਾ ਜਾਦਵੀ ਸੂਰਜ ਗ੍ਰਹਿਣ ਲੱਗਦਾ ਹੈ ਤਾਂ ਸੂਰਜ ਗ੍ਰਹਿਣ ਆਪਣੇ ਰਾਸ਼ੀ ਪਰਿਵਰਤਨ ਨੂੰ ਜ਼ਰੂਰ ਕਰਦਾ ਹੈ ਜਿਸ ਦੇ ਨਾਲ ਕੁਝ ਰਾਸ਼ੀ ਵਾਲਿਆਂ ਦੀ ਕਿਸਮਤ ਚਮਕ ਜਾਂਦੀ ਹੈ। ਜੈਸਾ ਪ੍ਰਭਾਵ 12 ਹੀ ਰਾਸ਼ੀਆਂ ਦੇ ਉੱਪਰ ਜ਼ਰੂਰ ਪੈਂਦਾ ਹੈ। ਕਈਆਂ ਦੇ ਤਾਂ ਇਸ ਰਾਸ਼ੀ ਵਾਲਿਆਂ ਦੀ ਕਿਸਮਤ ਚਮਕ ਜਾਂਦੀ ਹੈ, ਕਈਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੂਰਜ ਦੇਵ ਜਿਸ ਰਾਸ਼ੀ ਦੇ ਨਾਲ ਸੰਬੰਧ ਰੱਖਦੇ ਹਨ ਜਿਸ ਵਿਅਕਤੀ ਦੀ ਰਾਸ਼ੀ ਵਿੱਚ ਸੂਰਜ ਗ੍ਰਹਿ ਆ ਦਿੱਸਤੇ ਤੇ ਚੰਗੇ ਹੁੰਦੇ ਹਨ। ਉਸ ਵਿਅਕਤੀ ਦੀ ਕਿਸਮਤ ਉਸ ਦਾ ਬਹੁਤ ਜ਼ਿਆਦਾ ਸਾਥ ਦੇਂਦੀ ਹੈ। ਐਸਵਰ ਜਦੋਂ ਵੀ ਸੂਰਜ ਗ੍ਰਹਿਣ ਲੱਗੇਗਾ ਤਾਂ ਇਹਨਾਂ 6 ਰਾਸ਼ੀ ਵਾਲਿਆਂ ਦੀ ਕਿਸਮਤ ਚਮਕੇ ਜਾਵੇਗੀ। ਹਾਂ ਤੁਹਾਨੂੰ ਦੱਸ ਦਈਏ ਕਿ ਸੂਰਜ ਗ੍ਰਹਿਣ ਦੇ ਸਮੇਂ ਤੁਸੀਂ ਕਿਹੜੇ ਉਪਾਅ ਕਰਨੇ ਹਨ। ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਡੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਹੁਣ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹ ਖੁਸ਼ ਨਸੀਬ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦਾ ਭਾਗ ਚਮਕਣ ਵਾਲੇ ਹਨ। ਦੋਸਤੋ ਜੋਤਿਸ਼ ਸਾਸਤ੍ਰ ਦੇ ਅਨੁਸਾਰ ਜਿੰਨਾ ਵੀ ਸਮਾਂ ਇਹ ਸੂਰਜ ਗ੍ਰਹਿਣ ਲੱਗਣ ਵਾਲਾ ਹੈ ਉਸ ਸਮੇਂ ਤੁਸੀਂ ਘਰ ਵਿੱਚ ਖਾਣਾ ਬਣਾਉਣਾ ਹੈ ਤੇ ਨਾ ਹੀ ਤੁਸੀਂ ਘਰ ਵਿੱਚ ਖਾਣਾ ਖਾਣਾ ਹੈ ਨਾਲ ਹੀ ਨਾਲ ਇਸਰੇ ਵਰਗ ਨੂੰ ਇਹ ਜਾਣਕਾਰੀ ਦੇ ਦਈਏ ਕਿ ਜਿੰਨਾ ਵੀ ਸਮਾਂ ਇਹ ਸੂਰਜ ਗ੍ਰਹਿਣ ਲੱਗਣ ਵਾਲਾ ਹੈ ਤੁਸੀਂ ਆਪਣੇ ਸਿਰ ਦੇ ਵਿੱਚ ਕੰਗੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਦੋਸਤੋ ਇਹ ਸਾਡੇ ਮੈਦ ਪੁਰਾਣਿਆਂ ਦੇ ਵਿੱਚ ਬਹੁਤ ਹੀ ਸ਼ੁਭ ਘਟਨਾ ਮੰਨੀ ਜਾਂਦੀ ਹੈ ਤੇ ਨਾਲ ਹੀ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਜਿੰਨਾ ਵੀ ਸਮਾਂ ਸੂਰਜ ਗ੍ਰਹਿਣ ਲੱਗਾ ਰਹੇਗਾ ਤੁਸੀਂ ਆਪਣੇ ਘਰ ਵਿੱਚ ਕੈਂਚੀ, ਚਾਕੂ ਜਾਂ ਕਿਸੇ ਵੀ ਨੂੰ ਖਿਲੀ ਚੀਜ਼ ਦਾ ਇਸਤੇਮਾਲ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਜ਼ਿੰਦਗੀ ਦੇ ਉੱਪਰ ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਬੁਰਾ ਪੈ ਸਕਦਾ ਹੈ। ਜੇਕਰ ਤੁਹਾਡੀ ਮੈਰਿਜ ਹੋ ਚੁੱਕੀ ਹੈ ਤਾਂ ਇਸ ਸਮੇਂ ਤੁਹਾਨੂੰ ਸਰੀਰਕ ਸੰਬੰਧ ਬਿਲਕੁਲ ਵੀ ਨਹੀਂ ਬਣਾਉਣਾ ਚਾਹੀਦਾ। ਇਸ ਪ੍ਰਕਾਰ ਤੁਹਾਨੂੰ ਨਹੀਂ ਤਾਂ ਕਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸੂਰਜ ਕ੍ਰਹਿਣ ਦੇ ਮੌਕੇ ਜੇਕਰ ਤੁਸੀਂ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਸਰ ਤੋਂ ਕਰਜ਼ੇ ਵਰਗੀ ਸਮੱਸਿਆ ਦੂਰ ਹੋ ਜਾਵੇਗੀ ਜੇਕਰ ਤੁਸੀਂ ਕਾਫੀ ਸਮਾਂ ਪਹਿਲਾਂ ਕਿਸੇ ਕੋਲੋਂ ਪੈਸੇ ਲਏ ਸੀ ਪਰ ਤੁਹਾਡੇ ਕੋਲੋਂ ਉਹ ਉਧਾਰ ਅਜੇ ਤੱਕ ਵਾਪਸ ਨਹੀਂ ਕੀਤਾ ਗਿਆ ਤੁਹਾਡੇ ਉੱਪਰ ਕਰਜ਼ੇ ਵਰਗੀ ਸਮੱਸਿਆ ਹਾਵੀ ਹੋ ਚੁੱਕੀ ਹੈ ਜਿਸ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਬਹੁਤ ਹੀ ਖਰਾਬ ਹੋ ਚੁੱਕੀ ਹੈ ਜੇਕਰ ਤੁਸੀਂ ਸਾਡਾ ਇਹ ਦੱਸਿਆ ਹੋਇਆ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚੋਂ ਕਰਜ਼ੇ ਵਰਗੀ ਸਮੱਸਿਆ ਦੂਰ ਹੋ ਜਾਵੇਗੀ ਸਭ ਤੋਂ ਪਹਿਲਾਂ ਤੁਸੀਂ ਲਾਲ ਕੱਪੜਾ ਲੈ ਲੈਣਾ ਹੈ ਫਿਰ ਉਸ ਨੂੰ ਤੁਸੀਂ ਤਰਤੀ ਤੇ ਵਿਛਾਉਣਾ ਹੈ ਤੇ ਕੱਪੜੇ ਦੇ ਉੱਪਰ ਤੁਸੀਂ ਸੱਜੇ ਹੱਥ ਦੇ ਨਾਲ ਇੱਕ ਮੁਠੀ ਲੌਂਗਾਂ ਦੀ ਪਾ ਦੇਣੀ ਹੈ ਫਿਰ ਇਸ ਤਰ੍ਹਾਂ ਕੱਪੜੇ ਨੂੰ ਤੁਸੀਂ ਇੱਕ ਪੋਟਲੀ ਦੀ ਤਰ੍ਹਾਂ ਬੰਨ ਲੈਣਾ ਹੈ ਤੇ ਫਿਰ ਤੁਸੀਂ ਇਸ ਪੋਟਲੀ ਨੂੰ ਕਿਸੇ ਵੀ ਮੰਦਰ ਵਿੱਚ ਜਾ ਕੇ ਫਿਰ ਤੁਸੀਂ ਇਸ ਪੋਟਲੀ ਨੂੰ ਘਰ ਵਿੱਚ ਪੂਜਾ ਸਥਾਨ ਦੇ ਉੱਪਰ ਰੱਖ ਦੇਣਾ ਹੈ ਇਸ ਪੋਟਲੀ ਨੂੰ ਤੁਸੀਂ 29 ਮਾਰਚ ਨੂੰ ਚੋਕਣਾ ਹੈ ਤੇ ਇਸ ਪੋਟਲੀ ਨੂੰ ਚੋਕ ਕੇ ਮੰਦਰ ਲੈ ਜਾਣਾ ਹੈ ਤੇ ਮੰਦਰ ਦੇ ਬਾਹਰ ਜਿਹੜਾ ਵੀ ਕੋਈ ਭਿਖਾਰੀ ਬੈਠਾ ਹੁੰਦਾ ਹੈ ਉਸ ਨੂੰ ਇਹ ਪੋਟਲੀ ਤੁਸੀਂ দান ਕਰ ਦੇਣੀ ਹੈ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਜੇਕਰ ਤੁਹਾਡੇ ਉੱਤੇ ਕੋਈ ਵੀ ਦੋਸ਼ ਹੈ ਜਿਸ ਦੀ وجہ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਨਹੀਂ ਸਿੱਟਕਦਾ ਤਾਂ ਇਹ ਸਮੱਸਿਆ ਤੁਹਾਡੀ ਦੂਰ ਹੋ ਜਾਵੇਗੀ ਐਸੇ ਨਾਲ ਤੁਹਾਨੂੰ ਤੁਹਾਡੀ ਜ਼ਿੰਦਗੀ ਦੀ ਆਰਥਿਕ ਕਸ਼ਟਾਂ ਤੋਂ ਵੀ ਮੁਕਤੀ ਮਿਲ ਜਾਵੇਗੀ ਇਹ ਇੱਕ ਐਸਾ ਉਪਾਅ ਹੈ ਜਿਹੜਾ ਜੇਕਰ ਸੋਚ ਕਰਨ ਦੇ ਮੌਕੇ ਕੀਤਾ ਜਾਵੇ ਤਾਂ ਕਦੇ ਵੀ ਖਾਲੀ ਨਹੀਂ ਜਾਵੇਗਾ ਐਸੇ ਅਨਸਾਰ ਜੋ ਤੇਸਾਸਤ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਕਿਸੇ ਵੀ ਮੈਂਬਰ ਤੇ काले ਜਾਦੂ ਦਾ ਕੋਈ ਵੀ ਅਸਰ ਨਾ ਹੋਵੇ ਤਾਂ ਤੁਸੀਂ ਇਹ ਉਪਾਅ ਕਰ ਲੈਣਾ ਹੈ। ਸਭ ਤੋਂ ਪਹਿਲਾਂ ਇੱਕ ਨਾਰੀਅਲ ਖਰੀਦ ਕੇ ਲੈਉਣਾ ਹੈ। ਸੂਰਜ ਗਰਹਿਣ ਦਾ ਸਮਾਂ ਸ਼ੁਰੂ ਹੋ ਜਾਂਦਾ ਹੈ ਉਸ ਸਮੇਂ ਤੋਂ ਲੈ ਕੇ ਤੁਸੀਂ ਘਰ ਦੇ ਕਿਸੇ ਵੀ ਮੈਂਬਰ ਦੇ ਮੱਥੇ ਦੇ ਨਾਲ ਇਹ ਨਾਰੀਅਲ ਨੂੰ ਸੁਹਾ ਕੇ ਫਿਰ ਤੁਸੀਂ ਪੂਜਾ ਸਥਾਨ ਵਾਲੀ ਜਗ੍ਹਾ ਤੇ ਰੱਖ ਦੇਣਾ ਹੈ। ਫਿਰ ਅਗਲੇ ਦਿਨ ਤੁਸੀਂ 29 ਮਾਰਚ ਦੇ ਦਿਨ ਇਹ ਨਾਰੀਅਲ ਕਿਸੇ ਵੀ ਮੰਦਰ ਦੇ ਜਾਰੀ ਨੂੰ ਦਾਨ ਕਰਾਉਣਾ ਹੈ ਇਸ ਤੋਂ ਤੁਸੀਂ ਮੰਨ ਲੈਣਾ ਹੈ ਕਿ ਜੇਕਰ ਤੁਹਾਡੇ ਉੱਪਰ ਕਿਸੇ ਵੀ ਦੀ ਕੋਈ ਮਾੜੀ ਨਿਗਾਹ ਹੈ ਜਾਂ ਜਾਦੂ ਟੂਣਾ ਕਰਵਾਉਣ ਬਾਰੇ ਸੋਚ ਰਿਹਾ ਸੀ ਤਾਂ ਉਹ ਉਸ ਉੱਪਰ ਇਹ ਜਾਦੂ ਟੂਣਾ ਆਪ ਖੁਦ ਤੇ ਹਾਵੀ ਹੋ ਜਾਵੇਗਾ ਦੋਸਤੋ ਹੁਣ ਗੱਲ ਕਰ ਲੈਂਦੇ ਹਾਂ ਉਹਨਾਂ ਕੁਝ ਨਸੀਬ ਰਾਸ਼ੀਆਂ ਦੇ ਬਾਰੇ ਅਤੇ ਉਹਨਾਂ ਵਿੱਚੋਂ ਸਭ ਤੋਂ ਪਹਿਲਾਂ ਰਾਸ਼ੀ ਆਉਂਦੀ ਹੈ ਜੀ ਮਕਰ ਰਾਸ਼ੀ ਮਕਰ ਅਸ਼ੀਵਾਲਨ ਦਾਸ ਦਈਏ ਕਿ ਸੂਰਜ ਦੇ ਕ੍ਰੈਨ ਤੋਂ ਤੁਰੰਤ ਇਹ ਤੁਹਾਡੀ ਕਿਸਮਤ ਚਮਕੇ ਜਾਵੇਗੀ ਤੁਹਾਡੀ ਕੁੰਡਲੀ ਦੇ ਗ੍ਰਹਿ ਤੁਹਾਡੇ ਤੇ ਖੁਸ਼ ਹੋ ਜਾਣਗੇ ਜਿਸ ਨਾਲ ਤੁਹਾਡੀ ਨੌਕਰੀ ਦੇ ਵਿੱਚ ਬਹੁਤ ਪ੍ਰਭਲ ਜੋਗ ਬਣ ਰਹੇ ਹਨ ਜੇਕਰ ਤੁਸੀਂ ਕਾਫੀ ਸਮੇਂ ਤੋਂ ਨੌਕਰੀ ਤੋਂ ਪਰੇਸ਼ਾਨ ਸੀ ਇਹ ਪਰੇਸ਼ਾਨੀ ਤੁਹਾਡੀ ਖਤਮ ਹੋ ਜਾਵੇਗੀ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਐਸਾ ਚਾਨਣ ਹੋ ਰਿਹਾ ਹੈ ਜਿਸ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੇ ਆਉਣ ਵਾਲੇ ਸਮੇਂ ਵਿੱਚ ਸੂਰਜ ਦੇਵ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇਗੀ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੀ ਮਿਥਨ ਰਾਸ਼ੀ ਮਿਥਨ ਰਾਸ਼ੀ ਵਾਲਿਆਂ ਦਾ ਸਈਏ ਕੇ ਤੁਹਾਨੂੰ ਸਰੀਰਕ ਪ੍ਰਤੀ ਕੋਈ ਵੀ ਜੇਕਰ ਰੋਗ ਕਾਫੀ ਸਮੇਂ ਤੋਂ ਪਰੇਸ਼ਾਨ ਕਰ ਰਿਹਾ ਸੀ ਤਾਂ ਇਹ ਰੋਗ ਤੁਹਾਡਾ ਸੂਰਜ ਦੇਵ ਦੇ ਗ੍ਰਹਿਣ ਤੋਂ ਬਾਅਦ ਦੂਰ ਹੋ ਜਾਵੇਗਾ ਜੇਕਰ ਤੁਹਾਡਾ ਵਪਾਰ ਕਾਫੀ ਸਮੇਂ ਤੋਂ ਬੰਦ ਸੀ ਉਹ ਵੀ ਚੱਲਣਾ ਸ਼ੁਰੂ ਹੋ ਜਾਵੇਗਾ ਜਿਹੜੀ ਵੀ ਤੁਹਾਨੂੰ ਆਰਥਿਕ ਤੰਗੀ ਸੰਬੰਧੀ ਕੋਈ ਵੀ ਪਰੇਸ਼ਾਨੀ ਸੀ ਉਸ ਤੋਂ ਮੁਕਤੀ ਮਿ ਜਾਵੇਗੀ ਕਿਉਂਕਿ ਭਗਵਾਨ ਸੂਰਿ ਦੇਵ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ ਤੁਹਾਡੀ ਜ਼ਿੰਦਗੀ ਵਿੱਚ ਹੁਣ ਨਵੇਂ ਗ੍ਰਹਿ ਆਉਣ ਵਾਲੇ ਹਨ ਜਿਸੇ ਕਾਰਨ ਤੁਹਾਡੀ ਜ਼ਿੰਦਗੀ ਵਿੱਚ ਜੇਕਰ ਪੈਸਾ ਹੁੰਦਾ ਹੈ ਤਾਂ ਉਹ ਖਤਮ ਨਹੀਂ ਹੋਵੇਗਾ ਬਲਕਿ ਵਾਧਾ ਚਾਵੇਗਾ ਮਿਥਨ ਰਾਸ਼ੀ ਵਾਲੇ ਜੇਕਰ ਤੁਸੀਂ ਸੂਰਜ ਗ੍ਰਹਿ ਤੋਂ ਤੁਰੰਤ ਬਾਅਦ ਕੋਈ ਨਵਾਂ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਸਭ ਜੀ ਤੁਹਾਨੂੰ ਸਫਲਤਾ ਹੀ ਸਫਲਤਾ ਮਿਲੇਗੀ ਤੁਹਾਨੂੰ ਨਿਰਾਸ਼ਾ ਦਾ ਸਾਹਮਣਾ ਬਿਲਕੁਲ ਵੀ ਨਹੀਂ ਕਰਨਾ ਪਵੇਗਾ ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਕੁੰਭ ਰਾਸ਼ੀ ਕੁੰਭ ਰਾਸ਼ੀ ਵਾਲਿਆਂ ਨੂੰ ਦਾਸ ਇੱਕ ਜੇਕਰ ਤੁਸੀਂ ਵਿਦੇਸ਼ ਜਾਣ ਬਾਰੇ ਕੋਈ ਸੁਪਨਾ ਸੋਚ ਰਹੇ ਹੋ ਤੁਹਾਡੀ ਯਾਤਰਾ ਸਫਲ ਹੋਣ ਵਾਲੀ ਹੈ ਤੁਹਾਨੂੰ ਆਰਥਿਕ ਲਾਭ ਬਹੁਤ ਜ਼ਿਆਦਾ ਹੋ ਜਾਵੇਗਾ ਰਾਜਨੀਤਿਕ ਲੋਕਾਂ ਦੇ ਨਾਲ ਤੁਹਾਡੇ ਮਤਭੇਦ ਜਿਹੜੇ ਕਾਫੀ ਸਮੇ ਤੋਂ ਸਨ ਉਹ ਦੂਰ ਹੋ ਜਾਣਗੇ ਸਮਾਹਰ ਵਿੱਚ ਤੁਹਾਡਾ ਮਾਨ ਸਨਮਾਨ ਵਧਣ ਵਾਲਾ ਹੈ ਮਾਰਕੀਟ ਵਿੱਚ ਤੁਹਾਡਾ ਪੈਸਾ ਜੇਕਰ ਕਿਤੇ ਫਸਿਆ ਹੋਇਆ ਸੀ ਉਹ ਵੀ ਤੁਹਾਨੂੰ ਮਿਲ ਜਾਵੇਗਾ ਜਿਹੜੀ ਵੀ ਕੋਈ ਸੰਪਤੀ ਜਾਂ ਜ਼ਾਇਦਾ ਤੁਹਾਡੀ ਕਾਫੀ ਸਮੇਂ ਤੋਂ ਕੋਈ ਵਿਗੜ ਨਹੀਂ ਸੀ ਰਹੀ ਜਾਂ ਕੋਈ ਮਸਲਾ ਚੱਲ ਰਿਹਾ ਸੀ ਉਸ ਮਸਲੇ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ ਤੁਹਾਡੀ ਜਾਇਦਾਦ ਵੇਚਣ ਵਿੱਚ ਤੁਹਾਨੂੰ ਸਹਾਇਤਾ ਕਿਸੇ ਵਿਅਕਤੀ ਦੀ ਮਿਲ ਸਕਦੀ ਹੈ ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਮੇਘ ਰਾਸ਼ੀ ਬ੍ਰੇਕ ਰਾਸ਼ੀ ਬ੍ਰੇਕ ਰਾਸ਼ੀ ਵਾਲਿਆਂ ਦਾ ਸਹੀ ਇਹ ਕਹ ਜੇ ਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਕਿਸੇ ਨੌਕਰੀ ਨੂੰ ਲੈਣ ਸਬੰਧੀ ਤੱਕੇ ਖਾ ਰਹੀ ਸੀ ਤਾਂ ਇਸ ਸਮੇਂ ਤੁਹਾਨੂੰ ਨੌਕਰੀ ਮਿਲ ਜਾਵੇਗੀ ਭਾਵੇਂ ਕਿ ਮਨ ਚਾਹੀ ਨੌਕਰੀ ਮਿਲੇਗੀ ਬ੍ਰੇਕ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਵੱਡਾ ਸਕਾਰਾਤਮਕ ਬਦਲਾਅ ਹੋਣ ਵਾਲਾ ਹੈ ਇਸ ਦੇ ਨਾਲ ਇਹਨਾਂ ਦੀਆਂ ਪਰੇਸ਼ਾਨੀਆਂ ਹੁਣ ਖਤਮ ਹੋ ਜਾਣਗੀਆਂ ਅਗਲੀ ਕੁਐਸਚਨ ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ ਸਿੰਘ ਰਾਸ਼ੀ ਵਾਲੇ ਤੁਹਾਨੂੰ ਦੱਸ ਰਹੀ ਕਿ ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ ਜਸਨਾ ਤੁਹਾਡੀ ਜ਼ਿੰਦਗੀਆਂ ਪਰੇਸ਼ਾਨੀਆਂ ਹੁਣ ਖਤਮ ਹੋ ਜਾਣਗੀਆਂ ਤੁਹਾਨੂੰ ਜੇਕਰ ਕਾਫੀ ਸਮੇਂ ਤੋਂ ਤਨਸਬੰਧੀ ਕੋਈ ਪਰੇਸ਼ਾਨੀ ਸੀ ਉਹ ਦੂਰ ਹੋ ਜਾਵੇਗੀ ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਵੱਡੀ ਖੁਸ਼ਖਬਰੀ ਸੁਣਾਉਣ ਨੂੰ ਮਿਲ ਸਕਦੀ ਹੈ ਆਪਣੇ ਪਰਿਵਾਰ ਦਾ ਸਹਿਯੋਗ ਤੁਹਾਨੂੰ ਭਰਪੂਰ ਮਿਲੇਗਾ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੀ ਮੇਨ ਰਾਸ਼ੀ ਮੇਨ ਰਾਸ਼ੀ ਵਾਲਿਆਂ ਦਾ ਸਹਿਯੇਕ ਭਗਵਾਨ ਸੂਰਜ ਦੇਵ ਦੀ ਕਿਰਪਾ ਸੂਰਜ ਗ੍ਰਹਿ ਤੋਂ ਤੁਰੰਤ ਬਾਅਦ ਤੁਹਾਡੇ ਤੇ ਹੋਣ ਵਾਲੀ ਹੈ ਤੁਹਾਡੇ ਭਾਗ ਖੋਲ ਜਾਣਗੇ ਜਿਸ ਨਾਲ ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਸਨ ਉਹ ਖਤਮ ਹੋ ਜਾਣਗੀਆਂ ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ ਤੁਹਾਡੇ ਪਰਿਵਾਰ ਦਾ ਸਹਿਯੋਗ ਤੁਹਾਡੇ ਨਾਲ ਹਮੇਸ਼ਾ ਦੇ ਲਈ ਬਣ ਜਾਵੇਗਾ ਜਿਸ ਨਾਲ ਤੁਸੀਂ ਦਿਨ ਰਾਤ ਜੋਗਨੀ ਤਰੱਕੀ ਕਰੋਗੇ ਸੋ ਦੋਸਤੋ ਐਸੀ ਉਹ ਖੁਸ਼ ਨਸੇਪ ਸੀ ਰਾਸ਼ੀਆਂ ਜਿਨ੍ਹਾਂ ਦੇ ਅਸਵਤ 29 ਮਾਰਚ ਤੋਂ ਚkran ਤੇ ਅਤੇ ਵੱਡੀ ਮਾਸਿਆਂ ਤੇ ਕੱese ਮੱਚਮਕਣ ਵਾਲੀਆਂ ਹੈ ਜਿਨ੍ਹਾਂ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ ਧੰਨਵਾਦ